ਬਾਈ ਆਪਣੇ ਨਾਲ ਬੈਠਾ, ਇਹ ਬਾਈ ਬਹੁਤ ਇੰਟੈਲੀਜੈਂਟ ਆ, ਘੁੰਮਿਆ ਫਿਰਿਆ। ਆਪਾਂ ਐਜ ਏ ਮੋਟੀਵੇਸ਼ਨ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਵੀ ਜਿਹੜਾ work ਆ, ਜਿਹੜਾ ਆਪਾਂ ਕੰਮ ਕਰਦੇ ਆ, ਉਹ ਤੇ ਫੋਕਸ ਕਰਨਾ ਚਾਹੀਦਾ।
ਜੀ ਬਾਈ। ਜੀ ਬਾਈ, ਬਿਲਕੁਲ।
ਰੀਜ਼ਨ ਕੀ ਆ ਵੀ ਜਿਹੜਾ ਆਪਣਾ ਤਰੰਗ ਆਪਣੇ ਵੱਲੋਂ ਛੱਡਦੇ ਆ, ਨੇਚਰ ਵਾਪਸ ਦਿੰਦੀ ਆ, ਉਹ ਕਿਵੇਂ?
ਜੀ ਬਾਈ।
ਜਿਵੇਂ ਹੁਣ ਤੂੰ ਬੈਠਾ ਹੈ, ਮੈਂ ਤੈਨੂੰ ਗਲਤ ਬੋਲੂ, ਤੂੰ ਕੀ ਬੋਲੇਗਾ?
ਮੈਂ ਗਾਲ ਹੀ ਕੱਢਦਾ ਬਈ ਬੰਦਾ।
ਗਾਲ ਹੀ ਕੱਢੇਗਾ ਨਾ। ਜੇ ਤੈਨੂੰ ਪਿਆਰ ਨਾਲ ਬੋਲੂ, ਤੂੰ ਪਿਆਰ ਨਾਲ ਹੀ ਬੋਲੇਗਾ ਨਾ।
ਬੋਲੂਗਾ, ਸਹੀ ਗੱਲ।
ਤੇ ਨੇਚਰ ਆ, ਜਿਹੜੀ ਤਰੰਗ ਛੱਡਾਂਗੇ ਆਪਣੇ ਵੱਲੋਂ ਅਗਲੇ ਵੱਲ, ਉਹ ਵਾਪਸ ਆਉਣੀ।
ਜੀ ਬਾਈ।
ਆਉਣੀ ਆਉਣੀ ਆ ਨਾ।
ਜੀ ਬਾਈ।
ਤੇ ਹੋਰ ਬਈ ਕੰਮ ਬਾਰੇ ਤੂੰ ਥੋੜੀ ਦੇ ਗਿਆਨ।
ਬਾਈ ਯਾਰ, ਜੇ ਦੇਖੋ ਕੰਮ ਨੂੰ ਆਪਾਂ ਜਿੰਨਾ ਟਾਈਮ ਦਵਾਂਗੇ ਨਾ, ਕੰਮ ਵੀ ਮੂਹਰੋਂ ਓਨਾ ਕੁ ਆਪਾਂ ਨੂੰ ਤਰੱਕੀ ਦਊਗਾ। ਜੇ ਉਹਨੂੰ ਜਿੰਨਾ ਟਾਈਮ ਦੇ ਸਕਦੇ ਨਾ, ਕੰਮ ਨੂੰ ਕੰਮ ਸਮਝ ਕੇ ਬੰਦਾ ਕਰੇ, ਤਾਂ ਬੰਦਾ ਲਾਜ਼ਮੀ ਯਾਰ ਕਾਮਯਾਬ ਹੋਊ। ਇੱਕ ਦਿਨ ਬੰਦੇ ਨੂੰ ਉਹਦੀ ਮਿਹਨਤ ਦਾ ਫਲ ਮਿਲਦਾ ਹੀ ਆ। ਅੱਜ ਤੁਸੀਂ ਦਿਲਜੀਤ ਦੋਸਾਂਝ ਤੇ ਲਾ ਲਓ ਬਾਈ।
ਬਿਲਕੁਲ।
ਉਹਨੂੰ 20 ਸਾਲ ਹੋ ਗਏ ਇੰਡਸਟਰੀ ਵਿੱਚ, ਲੈਜੈਂਡਰੀ ਬੰਦਾ ਬਣਿਆ ਹੋਇਆ ਇਸ ਟਾਈਮ ਤੇ, ਪੰਜਾਬ ਨੂੰ ਕਿੱਥੋਂ ਤੱਕ ਲੈ ਕੇ ਗਿਆ।
ਬਿਲਕੁਲ।
ਕਿੰਨੀ ਮਿਹਨਤ ਕਰੀ ਆ ਬਾਈ। ਜਿੰਨੀ ਹੌਲੀ ਬੰਦੇ ਨੂੰ ਮਿਹਨਤ ਮਿਲਦੀ, ਓਨੀ ਜ਼ਿਆਦਾ ਟਾਈਮ ਰਹਿੰਦੀ ਆ ਬਾਈ।
ਜਿੰਨਾ ਕਹਿੰਦਾ ਆਪਾਂ ਸਟੈਪ ਬਾਏ ਸਟੈਪ ਚੱਲਾਂਗੇ,
ਚੱਲਾਂਗੇ, ਓਨਾ ਜ਼ਿਆਦਾ ਟਾਈਮ, ਜਿੰਨਾ ਟਾਈਮ ਲੱਗੂਗਾ ਤਰੱਕੀ ਨੂੰ, ਉਹ ਜ਼ਿਆਦਾ ਰਹੂਗੀ ਬਾਈ।
ਤੇ ਅੱਜ ਕੱਲ ਕੀ ਹੋਇਆ ਵਾ ਵੀ ਜ਼ਿੰਦਗੀ ਹੋ ਗਈ ਬਹੁਤ ਫਾਸਟ।
ਹਾਂ, ਵੀ ਹੋ ਜਾ ਮੈਂ ਹਾਂ, ਨਹੀਂ ਮਿਲਦਾ।
ਲੋਕ ਇੱਕਦਮ ਭਾਲਦੇ ਆ। ਇੱਕਦਮ ਕੁਝ ਨਹੀਂ ਮਿਲਦਾ। ਹੁਣ ਆਪਾਂ ਐਗਜ਼ਾਮਪਲ ਆ ਵੀ ਆਪਾਂ ਸਕੂਲ 'ਚ ਪੜ੍ਹਦੇ ਆ।
ਜੀ ਬਾਈ।
ਉਹ ਪੜ੍ਹਾਈ ਕਰਦੇ ਆ, ਸਾਲ ਬਾਅਦ ਰਿਜ਼ਲਟ ਆਉਂਦਾ।
ਜੀ ਬਾਈ।
ਉਹਦਾ ਆਪਾਂ ਨੂੰ ਬੈਨੀਫਿਟ ਮਿਲਦਾ।
ਜੀ ਬਾਈ।
ਜਿਵੇਂ ਪਹਿਲਾਂ ਮੈਂ ਵੀ ਦੱਸਿਆ ਸੀ, ਮੈਂ ਇੰਨਾ ਪੜ੍ਹਿਆ, ਚਾਰ ਡਿਗਰੀਆਂ ਮੇਰੇ ਕੋਲੇ, ਤੇ ਹਜੇ ਤੱਕ ਮੈਂ ਜੌਬ ਤੇ।
ਇਹ ਤਾਂ ਗੱਲ
ਉਹਦਾ ਬੈਨੀਫਿਟ ਇਹ ਨਹੀਂ ਪਤਾ ਵੀ ਤੁਸੀਂ ਆਏ ਨਹੀਂ, ਮੈਂ ਕਹਿੰਦਾ ਵੀ ਨਹੀਂ ਮਿਲਿਆ, ਪਰ ਮੈਂ ਇਹ ਸੋਚਦਾ ਵੀ ਜਿਹੜੀ ਮੈਂ ਕਾਲਜ Life ਦੇਖੀ ਆ, ਉਹ ਤੋਂ ਗੇਨ ਬਹੁਤ ਕੁਝ ਕੀਤਾ, ਨੌਲੇਜ ਬਹੁਤ ਲਈ ਆ।
ਜੀ ਬਾਈ। ਨੌਲੇਜ ਬਹੁਤ।
Life ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਫੈਸਿਲਿਟੀ ਜਾਂ ਪੈਸਾ, ਤੇਰੇ ਕੋਲੇ ਪੈਸਾ ਬਾਈ, ਤੂੰ ਅੱਜ ਮੰਜੇ ਤੇ ਪੈ ਗਿਆ, ਤੈਨੂੰ ਡਾਕਟਰ ਨੇ ਕਹਤਾ ਕੁਛ ਨਹੀਂ ਖਾਣਾ।
ਜੀ ਬਾਈ। ਜੀ ਬਾਈ।
ਹੋਊ ਚਾਰ।
ਹਾਂਜੀ ਬਾਈ।
ਜੇ ਤੂੰ ਉਹ ਸਿਚੁਏਸ਼ਨ ਨੂੰ ਹੈਂਡਲ ਕਰਨਾ ਜਾਣਦਾ, ਉਹ ਸਿਚੁਏਸ਼ਨ ਤੋਂ ਲੰਘਿਆ, ਉਹ ਤੈਨੂੰ ਸਿਚੁਏਸ਼ਨ ਦੇ ਬੰਦੇ ਮਿਲੇ ਆ, ਤੂੰ ਬਾਹਰ ਅੰਦਰ ਗਿਆ, ਤਾਂ ਉਹਨੂੰ ਪਤਾ ਵੀ ਹੈਂਡਲ ਕਿਵੇਂ ਕਰਨਾ।
ਸਹੀ ਗੱਲ ਹਾਂਜੀ ਬਾਈ। ਜੀ ਬਾਈ।
ਸੋ ਆਪਣਾ ਮੈਸੇਜ ਤਾਂ ਇਹੀ ਸੀ ਲੋਕਾਂ ਨੂੰ ਵੀ ਜਿਹੜਾ work ਆ, ਉਹ ਤੇ ਫੋਕਸ ਕਰੋ।
ਹਾਂਜੀ ਬਾਈ।
ਇੱਕਦਮ ਕੁਝ ਨਹੀਂ ਮਿਲਦਾ, ਥੋੜਾ ਜਿਹਾ ਟਾਈਮ ਲੱਗਦਾ ਹੁੰਦਾ।
ਜੀ ਬਾਈ।
ਕੋਸ਼ਿਸ਼ ਜ਼ਰੂਰੀ ਹੈ।
ਰੱਖਣਾ ਜ਼ਰੂਰੀ ਆ ਬਾਈ ਬੰਦੇ ਨੂੰ।
ਤੇ ਜੇ ਹੁਣ ਅਸੀਂ ਤੁਹਾਨੂੰ ਗੱਲਾਂ ਦੱਸੀਆਂ, ਕੰਮ ਦੀਆਂ ਗੱਲਾਂ ਨੇ, ਕਈ ਲੋਕ ਕਹਿਣਗੇ ਚੱਲ ਬੋਲੀ ਜਾਂਦੇ ਆ, ਆਪਾਂ ਨੂੰ ਪਤਾ ਇਹ ਚੀਜ਼ਾਂ ਕੋਸ਼ਿਸ਼ ਕਰਨੀ ਚਾਹੀਦੀ ਹੈ।
ਸਹੀ ਗੱਲ ਆ ਵੀਰੇ।
ਜੇ ਤੁਹਾਨੂੰ ਇਹ ਮੈਸੇਜ ਵਧੀਆ ਲੱਗਿਆ, ਮੋਟੀਵੇਸ਼ਨ ਵਾਲੀ ਕੋਈ ਵੀਡੀਓ ਹੈਗੀ, ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਹਰੇਕ ਵੀਰ ਤੱਕ ਜਾਵੇ, ਕਿਉਂਕਿ ਪੇਸ਼ੈਂਸ ਰੱਖ ਕੇ ਅਗਲਾ ਚੱਲੇ, ਇੱਕਦਮ ਕੁਝ ਨਹੀਂ ਗੇਨ ਕਰਦਾ। ਜਿਹੜਾ ਇੱਕਦਮ ਆਊਗਾ ਤਾਂ ਇੱਕਦਮ ਹੀ ਚਲਾ ਜਾਣਾ। ਤੇ ਜਿਹੜੀ ਤਰੰਗ ਆਪਾਂ ਛੱਡਾਂਗੇ, ਕਿਸੇ ਨਾਲ ਲੜਾਂਗੇ ਜਾਂ ਪਿਆਰ ਕਰਾਂਗੇ, ਅੱਗੋਂ ਆਪਾਂ ਨੂੰ ਰਿਪੀਟ ਉਹੀ ਮਿਲੂ, ਨੇਚਰ ਰਿਪੀਟ ਉਹੀ ਦਿੰਦੀ।
ਬਿਲਕੁਲ ਜੀ।
ਸੋ ਬਹੁਤ ਬਹੁਤ ਧੰਨਵਾਦ ਸੁਣਨ ਲਈ ਤੁਹਾਡਾ।
ਧੰਨਵਾਦ ਵੀਰੇ।
ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ।